मामी जी, अभी काम निबड़ा नहीं?
ਬਸ ਥੋੜਾ ਜਿਹਾ ਰਹਿ ਗਿਆ। ਹਾਏ ਮਾਸੀ। ਹਾਈ ਗਾਇਸ, ਇਹ ਮੇਰੀ ਮਾਸੀ। ਮਾਸੀ, ਇੱਧਰ ਆਓ। ਇਹ ਮੇਰੀ ਮਾਸੀ ਹੈ, ਠੀਕ ਹੈ। ਤੁਹਾਨੂੰ ਦੱਸਿਆ ਸੀ ਕਿ ਮਾਸੀ ਕਲਕੱਤੇ ਤੋਂ ਆਈ ਆ, ਹਨਾ ਮਾਸੀ? ਤੇ ਮਾਸੀ ਛੁੱਟੀਆਂ ਹੈ, ਤੋ ਮਾਸੀ ਨੇ ਛੁੱਟੀਆਂ ਪੰਜਾਬ, ਹਰਿਆਣਾ ਸਾਰਾ ਇੰਜੋਏ ਕਰਨਾ ਹਨਾ, ਕਰਨਾ ਨਾ? ਠੀਕ ਹੈ, ਠੀਕ ਆ। ਤੋ ਆਪਾਂ ਮਾਸੀ ਦੀ ਲੈਂਗੁਏਜ, ਵੈਸਟ ਬੰਗਾਲ ਦੀ ਲੈਂਗੁਏਜ ਹੈ ਮਾਸੀ ਦੀ, ਕਿਸੇ ਦਿਨ ਫੇਰ ਵਲੌਗ ਬਣਾਵਾਂਗੇ। ਅੱਜ ਮੈਂ ਸਫਾਈ ਕਰਨੀ ਆ ਮਾਸੀ, ਮੈਂ ਉੱਪਰ ਚੱਲੀ ਆ, ਤੁਸੀਂ ਨੀਚੇ, ਠੀਕ ਹੈ, ਦੇਖ ਲਿਓ।
ਲੱਸੀ ਬਣਾਈ?
ਹਾਂ, ਲੱਸੀ ਬਣਾਈ ਆ, ਪਰ ਮਿੱਠੀ ਨਹੀਂ ਬਣਾਈ ਹੈਗੀ। ਹਲੋ, ਮੈਂ ਪਤਾ ਕੀ ਕਰਦੀ ਆ, ਮੈਂ ਨਾ ਚਾਰਜ ਲਾ ਦਿੰਨੀ ਆ। ਮਾਸੀ ਨੂੰ ਬ੍ਰੇਕਫਾਸਟ ਕਰਵਾਤਾ ਸੀ ਮੈਂ, ਤੇ ਮਾਸੀ ਨਮਕੀਨ ਲੱਸੀ ਨਹੀਂ ਪੀਂਦੀ। ਡਸਟਿੰਗ ਤਾਂ ਆਪੇ ਕਰਨੀ ਪੈਂਦੀ ਆ। ਮੈਂ ਨਾ ਬੈੱਡ ਸ਼ੀਟ ਕੱਢ ਲਵਾਂ ਅੱਜ, ਹਨਾ। ਸਿਮਰਨ ਮੇਰੀ ਵੀਡੀਓ ਬਣਾ ਰਹੀ ਆ, ਠੀਕ ਹੈ ਜੀ। ਕੱਪੜੇ ਪਤਾ ਹੈ ਮਾਰਤੇ ਸੀ, ਠੀਕ ਆ। ਇਹ ਮੇਰੇ ਪ੍ਰੈਸ ਕਰਨੇ ਨੂੰ ਪਏ ਆ, ਓਕੇ ਜੀ। ਲੋ ਜੀ, ਆਪ ਚਾਦਰਾਂ ਆਪਾਂ ਨੇ ਲੈ ਲਈਆਂ, ਬੈੱਡ ਸ਼ੀਟ, ਠੀਕ ਆ। ਤੇ ਆ ਮੇਰਾ ਫੋਨ ਵੀ ਚੱਕ ਲਵਾਂ। ਪੌੜੀ ਤੇ ਮੈਨੂੰ ਇੰਨੀ ਅਲਰਜੀ ਹੈ ਨਾ, ਪੌੜੀ ਦੀ ਅਲਰਜੀ ਕਰਕੇ ਮੈਂ ਆਪਣਾ ਰੂਮ ਨੀਚੇ ਸ਼ਿਫਟ ਕੀਤਾ। Come on, follow me. ਹੁਣ ਮੈਂ ਕੀ ਚੱਕਣਾ ਸੀ? ਵਾਲਾਂ ਨੂੰ ਤਾਂ ਆਪਾਂ ਬੰਨ ਲੈਂਦੇ ਆ ਨਾ, ਤੰਗ ਕਰਨਗੇ। ਤੇ ਆ ਵੀ ਦੱਸ ਦਿੰਨੇ ਆਪਾਂ ਤੁਹਾਨੂੰ। ਹੂੰ ਇਹਦੇ ਨਾਲ ਮੈਂ ਥੋੜਾ ਖਿੜਕੀਆਂ, ਗਰਿੱਲਾਂ ਵਗੈਰਾ ਝਾੜੂੰਗੀ, ਠੀਕ ਹੈ ਜੀ। ਇਹਦੇ ਨਾਲ ਜਿਹੜੀਆਂ ਜਾਲੀਆਂ ਆਪਾਂ ਉਹ ਝਾੜਾਂਗੇ। ਇਹ ਆਪਾਂ ਸ਼ੀਸ਼ੇ ਤੇ ਮਾਰਾਂਗੇ ਕੱਪੜਾ, ਠੀਕ ਆ। ਇਹ ਥੋੜਾ ਜਿਹਾ ਡਸਟਿੰਗ ਵਾਲੇ ਕੱਪੜੇ ਆ, ਬੈੱਡ ਬੁੱਡ ਤੇ ਮਾਰਾਂਗੇ, ਠੀਕ ਆ। ਓਕੇ ਓਕੇ। ਪਹਿਲਾਂ ਕੋਮਲ ਦੇ ਹੀ ਆ ਤਿੰਨੋਂ ਰੂਮ। ਕੋਮਲ ਨੇ ਚਾਦਰ ਕਾਹਤੇ ਸੁੱਟੀ ਹੋਈ ਹੈ ਨੀਚੇ, ਹੈ? ਬੈੱਡ ਕਾਹਤੇ ਕਰਿਆ ਹੋਇਆ ਏਦਾਂ? ਆਹ ਕੀ ਗੱਲ ਹੋਈ? ਆਜੋ ਦੇਖੀਏ, ਤੁਹਾਨੂੰ ਕੋਮਲ ਦਾ ਰੂਮ ਦਿਖਾਈਏ। ਪਹਿਲਾਂ ਵੀ ਦਿਖਾਉਨੇ ਆ, ਬਾਅਦ 'ਚ ਵੀ ਦਿਖਾਉਨੇ ਆ। ਪਹਿਲਾਂ ਕੋਮਲ ਦਾ ਹੀ ਰੂਮ ਸੈੱਟ ਕਰਾਂਗੇ, ਠੀਕ ਹੈ। ਚਾਰੂ ਬੇਬੀ ਸੋਹਣਾ ਰੱਖਦੀ ਤੀ, ਹੁਣ ਮੇਰੇ ਤੋਂ ਉੱਪਰ ਆਇਆ ਨਹੀਂ ਜਾਂਦਾ, ਰੀਅਲੀ ਨਹੀਂ ਆਇਆ ਜਾਂਦਾ, ਸਿੱਧੀ ਜੀ ਗੱਲ ਆ। ਉੱਪਰ ਤੇ ਮੈਨੂੰ ਬਹੁਤ ਪ੍ਰੋਬਲਮ ਆ। ਆਪਾਂ ਪਹਿਲਾਂ ਚਾਰਜ ਲਾ ਦਾਂਗੇ, ਠੀਕ ਆ। ਪਹਿਲਾਂ ਵੀ ਦੇਖ ਲਓ, ਖਲਾਰਾ ਦੇਖ ਲਓ। ਮੈंने ਇੱਧਰ ਬੈੱਡ ਪਤਾ ਨਹੀਂ ਕਿਉਂ ਕਰਿਆ।
ਸਾਰੀ ਸੈਟਿੰਗ ਖਰਾਬ ਕਰ ਦਿੰਦਾ ਇੱਕ ਤਾਂ ਮੁੰਡਾ ਇਹ। ਤੇ ਬਾਕੀ ਇਹਦੀ ਬੈੱਡ ਸ਼ੀਟ ਚੇਂਜ ਕਰਨੀ ਆ। ਫਲੋਰ ਵਗੈਰਾ ਤਾਂ ਹੋ ਜਾਂਦਾ ਤੇ ਹੁਣ ਥੋੜਾ ਡਸਟਿੰਗ ਰਹਿ ਜਾਂਦੀ ਹੈ। ਠੀਕ ਹੈ ਜੀ, ਚਾਰਜ ਮੈਂ ਲਾਤਾ। ਠੀਕ ਠੀਕ। ਇਹ ਚਾਦਰ ਨਹੀਂ ਮੈਨੂੰ ਸਮਝ ਆਉਂਦੀ ਵੀ ਕਿਉਂ ਸੁੱਟੀ ਆ ਮੁੰਡੇ ਨੇ। ਹਾਏ, ਇਹ 'ਚ ਤਾਂ ਗੱਦੇ ਆ, ਰਾਮ ਰਾਮ ਜੀ। ਓ ਮਾਈ ਗॉड, ਮੈਂ ਸਾਰੇ ਪੰਗੇ ਨਹੀਂ ਕਰੂੰਗੀ। ਠੀਕ ਆ, ਪਹਿਲਾਂ ਕਿੱਥੋਂ ਸ਼ੁਰੂ ਕਰੀਏ ਭੈਣੇ? ਹੂੰ ਪਹਿਲਾਂ ਮੈਂ ਥੋੜਾ ਆਹ ਕੱਪੜੇ ਸੈੱਟ ਕਰ ਦਿੰਦੀ ਹਾਂ। ਆਹ ਕੋਮਲ ਦਾ ਖੇਲਣ ਵਾਲਾ ਬੈਗ ਆ ਜਿਹੜਾ ਜਾਂਦਾ ਹੈ। ਦੇਖੀਏ ਆਪਾਂ ਕੀ ਕੀ ਹੈ ਇਹਦੇ ਵਿੱਚ, ਮੈਂ ਦਿਖਾਉਣੀ ਆ। ਠੀਕ ਆ, ਹਾਂ ਜਿਹੜੇ ਗਲਵਸ ਜਿਹੇ ਹੁੰਦੇ ਨੀ ਬੈਡਮਿੰਟਨ ਖੇਲਣ ਦਾ ਸਮਾਨ ਤੇ ਆ ਵੀ ਰੱਖੀ ਹੋਈ ਹੈ, ਜੇ ਕਿਤੇ ਥੋੜਾ ਮੋਚ ਮੋਚ ਆ ਜਾਵੇ। ਠੀਕ ਹੈ ਹਨਾ। ਥੋੜਾ ਆ ਵੀ ਆ ਵੀ ਪਤਾ ਨਹੀਂ ਏਦਾਂ ਕਰਦੇ ਹੁੰਦੇ ਆ, ਪਤਾ ਨਹੀਂ ਕੀ ਬੱਚਿਆਂ ਦੇ ਚੋਚਲੇ ਆ ਨਾ। ਹੋਰ ਦੇਖੀਏ ਕੀ ਹੈ। ਬਸ ਸਾਰੇ ਆਹ ਖੇਲਣ ਵਾਲਾ ਹੀ ਸਮਾਨ ਆ। ਹਾਂ ਹਾਂ ਸ਼ਟਲਾਂ ਏ, ਕੋਮਲ ਇਹ ਸਾਨੂੰ ਸ਼ਟਲਾਂ ਦਿੰਦਾ ਹੈ। ਮਾਂ ਪੱਖਾ ਤਾਂ ਚਲਾ ਦੇ। ਓਹੋ ਕਿੱਧਰ ਆ? ਹਾਂ ਮਾਈ ਗॉड। ਪਹਿਲਾਂ ਆਪਾਂ ਕੱਪੜੇ ਸਾਰੇ ਰੱਖ ਦਿੰਦੇ ਆ। ਠੀਕ ਆ, ਏਸੀ ਵੀ ਚਲਾ ਹੀ ਲੈਂਦੇ ਆ ਹਨਾ। ਹਟ ਉੱਧਰ। ਓਕੇ, ਮੈਨੂੰ ਲੱਗਦਾ ਪੱਖਾ ਬੰਦ ਕਰ ਦਿੰਦੇ ਆ, ਆਪਾਂ ਏਸੀ ਚਲਾ ਲੈਂਦੇ ਹਾਂ ਹਨਾ। ਜਿਹੜਾ ਬਰੱਸ਼ ਜਿਹਾ ਲਿਆਂਦਾ ਸੀ ਨਾ ਮੈਂ, ਉਹ ਏਦਾਂ ਹੀ ਸਾਫ਼ ਕਰਨੇ ਨੂੰ ਲਿਆਂਦਾ ਸੀ। ਇਹ ਸਾਰਾ ਆਪਾਂ ਝਾੜਾਂਗੇ ਏਦਾਂ। ਇਹ ਪਰਦੇ ਨਾ ਦੀਵਾਲੀ ਨੂੰ ਧੋਵਾਂਗੇ। ਉਦੋਂ ਤਾਂ ਝਾੜਨੇ ਨਾਲ ਠੀਕ ਹੋ ਜਾਂਦਾ, ਥੋੜਾ ਝਾੜ ਹੋ ਜਾਵੇ ਨਾ। ਇਹ ਖਿੜਕੀ ਵੀ ਖੁੱਲੀ ਰੱਖੀ ਹੋਈ ਆ, ਕਿਆ ਕਰਾਂ ਮੈਂ। ਸੋਹਣੀ ਬਹੂ ਲਿਆਂਦੀ ਤੀ ਸਾਂਭਣੇ ਨੂੰ, ਉਹਨੂੰ ਵੀ ਜਾਣਾ ਪੈ ਗਿਆ। ਮੁੰਡੇ ਨੀ ਕੰਮ ਕਰਕੇ ਰਾਜੀ ਹੈਗੇ ਜਮਾਂ ਵੀ, ਹਨਾ ਸਿਮਰਨ?
ਹਾਂਜੀ।
ਜਮਾਂ ਨੀ ਰਾਜੀ ਕੰਮ ਕਰਕੇ। ਕਈਆਂ ਦੇ ਮੁੰਡੇ ਪਤਾ ਨੀ ਕਿਸ ਤਰ੍ਹਾਂ ਕੰਮ ਕਰ ਲੈਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੇਰੇ ਮੁੰਡੇ ਦਾ ਭੋਰਾ ਨੀ ਕੰਮ ਕਰਦੇ ਘਰ ਦਾ।
ਕਿਉਂਕਿ ਮੈਂ ਸਿਖਾਇਆ ਹੀ ਨਹੀਂ ਘਰ ਦਾ ਕੰਮ ਕਰਨਾ। ਮੈਂ ਜੰਗਲ ਕਾ ਸ਼ੇਰ ਬਣਾਣੇ ਸਿਖਾਏ ਆ, ਮੈਂ ਘਰ ਦਾ ਸ਼ੇਰ ਬਣਾਉਣਾ ਨਹੀਂ ਸਿਖਾਇਆ ਹੈਗਾ ਉਹਨਾਂ ਨੂੰ। ਇੰਟੈਲੀਜੈਂਟ ਆ ਬਥੇਰੇ। ਲਓ ਜੀ, ਮੈਂ ਮੈਨੂੰ ਲੱਗਦਾ ਕਿ ਜਾਲੀਆਂ ਮੈਂ ਬਾਅਦ 'ਚ ਤਾਂ ਝਾੜੂੰਗੀ, ਠੀਕ ਆ, ਕਿਉਂਕਿ ਅਗਰ ਜਾਲੀਆਂ ਝਾੜੀਆਂ ਤਾਂ ਸਾਰੇ ਗਰਦ ਗਰਦਾ ਕੱਪੜੇ ਤੇ ਪਊਗਾ। ਪਹਿਲਾਂ ਆਪਾਂ ਕੱਪੜੇ ਡਰਾਅ 'ਚ ਰੱਖ ਲਈਏ, ਓਕੇ। ਇਹ ਮੁੰਡਿਆਂ ਦਾ ਨਾ ਇਹ ਨਹੀਂ ਪਤਾ ਵੀ ਕਿਹੜੇ ਕੱਪੜੇ ਧੋਣੇ ਵਾਲੇ ਆ, ਕਿਹੜੇ ਹੁਣ ਉਹ ਕਰਨੇ ਵਾਲੇ ਆ, ਵਿੱਚੇ ਮਿਕਸ ਕਰੇ ਪਏ ਆ। ਆਹ ਦੇਖ, ਇਹ ਹੁਣ ਪਤਾ ਨਹੀਂ ਧੋਣੇ ਵਾਲੀਆਂ, ਇਹ ਪਤਾ ਨਹੀਂ ਕਿਆ ਏ, ਲੱਗਦੀਆਂ ਤਾਂ ਸਾਫ਼ ਹੀ ਆ। ਸਮੈਲ ਮੈਂ ਲੈ ਨਹੀਂ ਸਕਦੀ, ਸੌਕਸ ਦੀ ਸਮੈਲ ਲੈ ਨਹੀਂ ਸਕਦੀ। ਠੀਕ, ਸਾਫ਼ ਹੀ ਹੋਣੀ ਆ। ਇਹ ਇਹ ਧੋਣੇ ਵਾਲੇ ਆਪਾਂ ਥੱਲੇ ਗੇਰ ਦਿੰਦੇ ਹਾਂ, ਇਹ ਆਪਾਂ ਨੀਚੇ ਲੈ ਜਾਂਗੇ, ਠੀਕ ਆ, ਠੀਕ ਆ ਨਾ, ਹਨਾ ਬੇਬੀ? ਯੈਸ ਨੋ ਤਾਂ ਕਰ ਦਿਆ ਕਰ, ਤਾਂ ਪਤਾ ਵੀ ਸਿਮਰਨ ਵੀਡੀਓ ਬਣਾ ਰਹੀ ਆ।
ਯੈਸ।
ਹਾਂ, ਅਗਰ ਮੁੰਡਿਆਂ ਨੂੰ ਘਰ ਦਾ ਕੰਮ ਕਰਨਾ ਆ ਜਾਵੇ, ਬੱਲੇ ਬੱਲੇ, ਬਸ ਫਿਰ ਤਾਂ ਮੰਮੀਆਂ ਦੀ ਲੋੜ ਹੀ ਨਹੀਂ ਹੈਗੀ। ਠੀਕ ਆ, ਆ ਸਾਰੇ ਸਾਫ਼ ਹੀ ਆ। ਮੈਂ ਬਸ ਆ ਹੁਣ ਸੌਕਸ ਆ ਧੋਣੇ ਨੂੰ ਸਮਝ ਨਹੀਂ ਆਉਂਦੀ ਬਈ ਕਿਆ ਕਰੀਏ। ਦੇਖੋ ਜੀ, ਇੰਨੇ ਡਰਾਅ ਆ, ਇੰਨੇ ਡਰਾਅ, ਫਿਰ ਵੀ ਕੱਪੜੇ ਬਾਹਰ ਦੇ ਬਾਹਰ ਹੈ। ਲਾਈਟ ਇੱਧਰ ਤੇ ਔਨ ਹੋਊਗੀ, ਇੱਧਰ ਵਾਸ਼ਰੂਮ ਆ ਨਾ, ਆ ਵੀ ਪੱਖਾ ਚਲਾਏ ਲੈਂਦੇ ਆ। ਇੰਨੇ ਡਰਾਅ ਆ ਨਾ, ਕੁੜੀਆਂ ਨੂੰ ਤਾਂ ਕਹਿ ਦਿੰਨੇ ਆ ਹਨਾ, ਹਨਾ ਲੇਡੀਜ਼ ਨੂੰ ਤਾਂ ਕਹਿ ਦਿੰਨੇ ਆ। ਇੱਧਰ ਕਿਹੜਾ ਸਾਹ ਆਉਂਦਾ ਅਲਮਾਰੀ ਨੂੰ ਹੈ, ਇੱਧਰ ਵੀ ਨਹੀਂ ਆਉਂਦਾ ਸਾਹ। ਫਿਰ ਵੀ ਮੇਰੇ ਤੋਂ ਤਾਂ ਕੱਪੜੇ ਹੀ ਨਹੀਂ ਹੈਗੇ, ਮੇਰੇ ਕੋਲ ਤਾਂ ਕੱਪੜੇ ਹੀ ਨਹੀਂ ਹੈਗੇ, ਮੇਰੇ ਕੋਲ ਤਾਂ ਕੱਪੜੇ ਹੀ ਨਹੀਂ ਹੈਗੇ। ਧੋਣੀ ਵਾਲੀਆਂ ਵੀ ਸ਼ਰਟਾਂ ਟੰਗੀਆਂ ਹੋਈਆਂ, ਪਾਗਲ ਜਿਹੇ। ਠੀਕ ਹੈ, ਆ ਬਹੂ ਲਿਆਂਦੀ ਦੀ ਸਾਂਭਣੇ ਨੂੰ।
ਉਹ ਵੀ ਛੱਡ ਕੇ ਚਲੀ ਗਈ। ਛੱਡ ਕੇ ਨਹੀਂ ਚਲੀ, ਮੁੰਡੇ ਨੂੰ ਹੀ ਭੇਜੀ ਆ। ਮੁੰਡੇ ਨੂੰ ਜੋ ਜਿਹੜਾ ਉਹਦੇ ਕੈਨੇਡਾ ਦਾ ਹਨਾ। ਚਲੋ ਆਹ ਆਪਣੇ ਧੋਣੇ ਵਾਲੇ ਕੱਪੜੇ ਹੁਣ ਵਾਸ਼ਰੂਮ ਚ ਚੱਲਦੇ ਹਾਂ। ਇਹ ਆਪਾਂ ਲੈ ਕੇ ਜਾਵਾਂਗੇ। ਵਾਸ਼ਰੂਮ ਵੀ ਧੋਣੇ ਵਾਲਾ ਹੋਇਆ ਵਾ। ਠੀਕ ਆ, ਇੱਧਰ ਕਿਹੜੇ ਆ? ਇਹ ਸਰਦੀਆਂ ਦੇ ਕੱਪੜੇ ਲੱਗਦੇ ਆ ਮੈਨੂੰ। ਹਾਂ, ਇੱਥੇ ਸਰਦੀਆਂ ਦੇ, ਇੱਧਰ ਸਰਦੀਆਂ ਦੇ ਰੱਖ ਦਿੰਨੇ ਆ ਭਾਈ ਆਪਾਂ, ਹਨਾ। ਠੀਕ ਆ, ਇੱਕ ਉੱਥੇ ਆ ਹਨਾ, ਉਹ ਵੀ ਲਿਆਉਣੀ ਆ ਚੱਕ ਕੇ ਇੱਕ ਮਿੰਟ। ਉਹ ਵੀ ਇੱਕ ਸਰਦੀਆਂ ਦੀ ਹੈ, ਵਿੰਟਰ ਸੀਜ਼ਨ ਦੇ ਕੱਪੜੇ ਆ ਸਾਰੇ। ਥੋੜਾ ਇਹ ਜਦੋਂ ਮਨਾਲੀ ਮਨੂਲੀ ਜਾਣਾ ਹੁੰਦਾ ਨਾ ਠੰਡੇ ਇਲਾਕੇ 'ਚ, ਉਦੋਂ ਲੋੜ ਪੈਂਦੀ ਹੈ। ਤੇ ਇਹ ਵੀ ਆਪਾਂ ਨੀਚੇ ਲੈ ਕੇ ਜਾਣਾ, ਜਿੱਥੇ ਬੈੱਡ ਸ਼ੀਟ ਉੱਥੇ ਰੱਖਾਂਗੇ। ਇਹ ਵੀ ਧੋਣੇ ਵਾਲੇ ਕੱਪੜੇ ਆ ਮੈਨੂੰ ਲੱਗਦਾ, ਇਹ ਵੀ ਸਾਰੇ ਧੋਣੇ ਵਾਲੇ ਆ ਹਨਾ। ਸ਼ੂਜ਼ ਇਹਦੇ ਸਾਰੇ ਰੱਖ ਦਿੰਨੇ ਆਪਾਂ। ਆਹ ਕੋਮਲ ਦੇ ਸ਼ੂਜ਼ ਆ ਸਾਰੇ। ਹੁਣ ਪਹਿਲਾਂ ਆਪਣਾ ਕੋਮਲ ਦੇ ਕਮਰਾ, ਕੋਮਲ ਦੇ ਜਿੰਨੇ ਕਮਰੇ 'ਚ ਉਹ ਕਰਿਆ ਹੋਇਆ ਆ। ਇਹਦਾ ਲੋਸ਼ਨ ਵਗੈਰਾ ਆਪਾਂ ਇੱਧਰ ਰੱਖ ਦਿੰਦੇ ਹਾਂ। ਗਰਮੀ ਨਾਲ ਬੁਰਾ ਹਾਲ ਆ ਬਈ, ਬਹੁਤ ਬੁਰਾ ਹਾਲ ਆ, ਗਰਮੀ 'ਚ ਕੰਮ ਨਹੀਂ ਹੁੰਦਾ ਹੈਗਾ। ਇਹ ਚਾਓ ਬੇਬੀ ਦਾ ਸਮਾਨ ਤਾਂ ਕੋਮਲ ਦਾ ਹੀ ਪਿਆ ਸਾਰਾ, ਠੀਕ ਆ। ਆ ਆਪਾਂ ਨੇ ਬਹੁਤ ਗਰਮੀ ਹੈ, ਬਹੁਤ ਗਰਮੀ ਹੈ, ਠੀਕ ਆ। ਇਹ ਆਪਾਂ ਜਾਂਦੇ ਹੋਏ ਥੱਲੇ ਲੈ ਜਾਂਗੇ, ਠੀਕ ਆ। ਓਕੇ, ਨੀਚੇ ਵਾਸ਼ਿੰਗ ਸਟਾਰਟ ਹੋ ਗਿਆ, ਸਟਾਰਟ ਕੰਮ। ਥੋੜਾ ਆਪਾਂ ਝਾੜ ਲਾਂਗੇ ਜੀ।
ਕੁੰਡੀਆਂ ਵੀ ਟਾਈਟ ਹੋ ਗਈਆਂ।
ਅੱਧਾ ਤਾਂ ਝਾੜਨੇ ਨਾਲ ਠੀਕ ਹੋ ਜਾਂਦਾ। ਜਦ ਮੈਂ ਉੱਪਰ ਸੀ ਨਾ ਸਿਮਰਨ,
ਹਾਂਜੀ,
ਤਾਂ ਮੈਂ ਰੋਜ਼ ਝਾੜ ਦਿੰਦੀ ਸੀ। ਹੁਣ ਮੈਨੂੰ ਪੌੜੀ ਤੇ ਅਲਰਜੀ ਆ, ਮੈਂ ਕਿਆ ਕਰਾਂ।
ਹਾਂਜੀ। ਹਾਂਜੀ।
ਨੀਚੇ ਤਾਂ ਮੈਂ ਰੋਜ਼ ਚ- ਨੀਚੇ ਸਾਰੀਆਂ ਝਾੜ ਕੇ ਰੱਖਦੀ ਗਰੀਲਾਂ ਗਰੀਲਾਂ। ਉਹਦੇ ਨਾਲ ਝਾੜਨੇ ਨਾਲ ਠੀਕ ਹੋ ਜਾਣਾ ਬਸ ਵੀ। ਹਾਂ, ਝਾੜਤਾ ਦੇਖੋ ਹਨਾ।
ਹਾਂਜੀ।
ਡਸਟਿੰਗ ਤਾਂ ਆਪੇ ਕਰਨੀ ਪੈਂਦੀ ਹੈ, ਡਸਟਿੰਗ ਕਰਾ ਕੇ ਫਾਇਦਾ ਕੋਈ ਨਹੀਂ ਹੈਗਾ।
ਹਾਂਜੀ।
ਕਿਉਂਕਿ ਆਪਣੇ ਹਿਸਾਬ ਨਾਲ ਡਸਟਿੰਗ ਨਹੀਂ ਹੁੰਦੀ ਹੈਗੀ। ਇਹ ਪੇਂਟ ਵਾਲੇ ਬਰੱਸ਼ ਨਾਲ ਨਾ ਵਧੀਆ ਗਰਿੱਲਾਂ ਝਾੜ ਹੋ ਜਾਣੀ, ਇਹਦੇ ਪਰ ਕੱਪੜਾ ਵੱਜ ਜੂਗਾ ਗਿੱਲਾ ਫਿਰ, ਠੀਕ ਆ।
ਆਹ ਮੈਂ ਖਿੜਕੀ ਬੰਦ ਕਰ ਦਿੰਦੀ ਹਾਂ ਹਨਾ, ਫਿਰ ਉਧਰ ਨੂੰ ਬਾਹਰ ਨੂੰ ਜਾ ਕੇ ਝਾੜ ਕੇ। ਇਹ ਸਾਡਾ ਬਾਹਰ ਏਰੀਆ ਹੈ। ਇਹ ਸਾਡੇ ਡਾਕਟਰ ਸਾਹਿਬ ਦੀ ਕੋਠੀ ਆ। ਜਦੋਂ ਅਸੀਂ ਬਿਮਾਰ ਹੁੰਦੇ ਆ ਤਾਂ ਫਿਰ ਡਾਕਟਰ ਸਾਹਿਬ ਯਾਦ ਆਉਂਦੇ ਆ ਹਨਾ। ਜਦੋਂ ਅਸੀਂ ਤੰਦਰੁਸਤ ਹੁੰਦੇ ਆ ਫਿਰ ਵੀ ਅਸੀਂ ਯਾਦ ਕਰ ਲੈਂਦੇ ਹਾਂ ਐਸੀ ਗੱਲ।
हाँ, अब याद ही तो कर रहे हैं।
ਹੋਰ ਕੀ ਯਾਦ ਨਹੀਂ ਕਰ ਰਹੇ ਮੈਂ ਦੇਖੋ। ਡਾਕਟਰ ਵੀ ਰੱਬ ਦਾ ਰੂਪ ਹੁੰਦੇ ਆ ਬਈ।
हम तो चलो, बहुत गर्मी लग रही है यहाँ पे।
ਹੁਣ ਮੈਂ ਸ਼ੀਸ਼ੇ ਨੂੰ ਬੰਦ ਕਰਨਾ ਚਾਹੂੰਗੀ, ਮੈਂ ਖੁੱਲਾ ਨਹੀਂ ਛੋੜਨਾ ਚਾਹੂੰਗੀ, ਠੀਕ ਹੈ ਨਾ?
हाँ जी।
ਲੈ, ਕਿੰਨਾ ਕੁ ਕੰਮ ਹੁੰਦਾ, ਬਸ ਇੱਕ ਵਾਰ ਲੱਗਣ ਦੀ ਦੇਰੀ ਹੁੰਦੀ ਆ। ਲਓ ਜੀ, ਝਾੜ ਹੋ ਗਿਆ, ਏਸੀ ਵੀ ਝਾੜ ਹੋ ਗਿਆ। ਇਹਦੀ ਵੀ ਡਸਟਿੰਗ ਕਰਦੀ, ਗਰਮੀ ਇੰਨੀ ਲੱਗ ਰਹੀ ਹੈ ਨਾ, ਤਾਂ ਹੀ ਦੀਵਾਲੀ ਦੇ ਦਿਨਾਂ 'ਚ ਕੰਮ ਕਰਦੇ ਆ। ਵੀ ਇੱਕ ਵਾਰੀ ਸੋ ਘਰ ਸਾਫ਼ ਹੋ ਜਾਂਦਾ ਸਾਰਾ। ਹੁਣ ਮੇਰਾ ਦਿਲ ਥੋੜੀ ਕਰ ਰਿਹਾ ਹੈ, ਮੈਂ ਜ਼ਬਰਦਸਤੀ ਲੱਗੀ ਹੋਈ ਹਾਂ। ਮੇਰਾ ਨਾ ਦਿਲ ਵੀ ਉੱਪਰ ਨੂੰ ਆ ਰਿਹਾ ਹੈ ਕਿਉਂਕਿ ਠੰਡ 'ਚ ਕੰਮ ਕਾਰ ਹੋ ਜਾਂਦਾ, ਗਰਮੀ 'ਚ ਨਹੀਂ ਕਰ ਹੁੰਦਾ। ਆਹ ਜੈਪੁਰ ਗਏ ਸੀ ਨਾ ਅਸੀਂ, ਉਦੋਂ ਲਿਆਂਦੀ ਸੀ। ਐਡੀ ਰੱਬ ਨੇ ਹਾਈਟ ਨਹੀਂ ਦਿੱਤੀ ਹੈ ਨਾ, ਕੁਛ ਕੁਛ ਹੋ ਰਿਹਾ। ਦੇਖੋ ਜ਼ਿਆਦਾ ਚੰਗੀ ਤਰ੍ਹਾਂ ਤਾਂ ਨਹੀਂ ਅਸੀਂ ਕਰਿਆ ਹਨਾ, ਕਿਉਂਕਿ ਗਰਮੀ ਹਾਲਾਤ ਬਹੁਤ ਮਾੜੇ ਆ ਗਰਮੀ ਵਾਲੇ। ਜ਼ਿਆਦਾ ਚੰਗੀ ਤਰ੍ਹਾਂ ਤਾਂ ਦੀਵਾਲੀ ਦੇ ਦਿਨਾਂ 'ਚ ਕਰਾਂਗੇ। ਟਾਈਮ ਪੀਸ ਵੀ ਤਾਂ ਨਾ ਸੀ ਕਿਵੇਂ ਉਤਰੂਗਾ ਹਨਾ। ਇਹ ਵੀ ਸੈੱਲ
इसको हमने लहंगा पहना दिया।
ਹੈਂ,
लहंगा।
ਇਹ ਝੁੰਨਟ ਵਾਲੀ ਚਾਦਰ ਸਪੈਸ਼ਲ ਬਣਾਈ ਸੀ। ਇਹ ਸਾਡੀ ਬੀਬੀ ਜੀ ਦੀ ਪੇਟੀ ਸੀ। ਬੈੱਡ ਬਣਾ ਲਿਆ ਤੇ ਹੁਣ ਕਿਆ ਉਧਰ ਟੇਬਲ ਦਾ ਕੱਪੜਾ ਰਹਿ ਗਿਆ ਮਾਰਨਾ, ਇੱਧਰ ਰਹਿ ਗਿਆ।
ਥੋੜਾ ਇੱਥੇ ਵੀ ਮਾਰ ਦਈਏ। ਦਸ ਰੁਪਈਏ ਰੁਲਦੇ ਫਿਰਦੇ ਭਾਈ। ਖੁਸ਼ਬੂ ਆ ਰਹੀ ਹੈ। ਇਹ ਵੀ ਉਹਦਾ ਖੇਲਣ ਵਾਲਾ ਹੋਣਾ, ਖੇਲਣੇ ਵਾਲੇ ਬੈਗ 'ਚ ਪਾ ਦਿੰਦੇ। ਚਲੋ ਹੋ ਗਿਆ ਨਾ ਸਾਰਾ ਸੈੱਟ ਤਕਰੀਬਨ। ਹਾਂ, ਇੱਥੇ ਰੱਖ ਦਿੰਦੇ ਆਪਾਂ ਚਾਦਰਾਂ, ਆਪਾਂ ਲੈ ਜਾਂਦੇ ਨੀਚੇ ਨੂੰ। ਤੇ ਆਹ ਕੁਰਸੀ ਰਹਿ ਗਈ, ਇਹ ਬੜੀ ਔਖੀ ਸਾਫ਼ ਹੁੰਦੀ ਹੈ ਨਾ। ਇਹ ਇਹ ਥੋੜਾ ਜਿਹਾ ਨਾ ਇਦਾਂ ਕਰਕੇ ਬਹੁਤ ਇਹ ਰੀਝ ਨਾਲ ਕਰਨੀ ਪੈਂਦੀ ਹੈ ਸਾਫ਼, ਚੀਜ਼ਾਂ ਰੱਖਣੀਆਂ ਪੈਂਦੀਆਂ ਸਾਫ਼। ਅੱਠ ਦਿਨ ਬਾਅਦ ਹੋ ਜਾਂਦੀ ਹੈ, ਫਲੋਰ ਤਾਂ ਰੋਜ਼ ਹੋ ਜਾਂਦੇ ਸਾਫ਼, ਠੀਕ ਆ। ਡਸਟਿੰਗ ਤਾਂ ਪਹਿਲਾਂ ਵੀ ਕਿਹਾ ਕਿ ਆਪੇ, ਕਿਉਂਕਿ ਸਮਾਨ ਵਗੈਰਾ ਪਿਆ ਹੁੰਦਾ। ਲੋ ਜੀ, ਇਹਨੂੰ ਆਪਾਂ ਨੇ ਚਾਰੋਂ ਤਰਫ ਕਰਤਾ, ਠੀਕ ਆ। ਇਹ ਟਾਵਲ ਹੋ ਗਿਆ। ਚਲੋ ਇੱਥੇ ਬਹਿ ਕੇ ਆਪਣਾ ਸ਼ੂਜ਼ ਵਗੈਰਾ ਪਾ ਲੈਂਦਾ, ਠੀਕ ਆ, ਹੋ ਗਿਆ। ਓ ਮਾਈ ਗॉड, ਹਾਏ ਰੱਬਾ, ਦੱਸ ਹੁਣ ਕੰਮ ਕਰਨੇ ਦੀ ਉਮਰ ਆ ਬਜ਼ੁਰਗਾਂ ਦੀ, ਬਹੂਆਂ ਦੇ ਕੰਮ ਆ ਜਿਹੜੇ ਮੈਂ ਕਰ ਰਹੀ ਹਾਂ। ਮੈਨੂੰ ਤਾਂ ਬਸ ਰੋਟੀ ਰੋਟੀ ਪਕਾ, ਬਸ ਮੈਂ ਤਾਂ ਰੋਟੀ ਰੋਟੀ ਪਕਾ ਸਕਦੀ ਹਾਂ, ਮੈਂ ਹੋਰ ਕੁਛ ਨਹੀਂ ਕਰ ਸਕਦੀ। ਤੇ ਉਹ ਦਰਵਾਜ਼ੇ 'ਚ ਵੀ ਮਾਰਦੀ, ਪਰ ਸਬਜ਼ੀ ਰੋਟੀ ਬਣਾ ਸਕਦੇ ਹਾਂ ਬਸ, ਹੋਰ ਕੁਛ ਨਹੀਂ ਹੁੰਦਾ ਹੈਗਾ। ਉਹ ਸਾਰਾ ਮਤਲਬ ਸਾਫ਼ ਹੋ ਗਿਆ ਹਨਾ, ਕਲੀਨ ਹੋ ਗਿਆ ਸਾਰਾ, ਠੀਕ ਹੈ। ਇੱਧਰ ਪਰਦਾ ਲਗਾ ਦੀ, ਲਾਈਟ ਆਫ ਕਰ ਦੀ। ਠੀਕ ਹੈ, ਕਲੀਨ ਹੋ ਗਿਆ। ਪੱਖਾ ਵੀ ਬੰਦ ਕਰ ਦਈਏ। ਪੱਖਾ ਕਿੱਧਰੋਂ ਹੋਏਗਾ, ਭੁੱਲ ਗਈ ਮੈਂ। ਚਲੋ ਕੋਮਲ ਦੇਖੂਗਾ ਵੀ ਹੈ ਮੇਰਾ ਕਮਰਾ ਸਾਫ਼, ਕਿੰਨਾ ਕਲੀਨ। ਲੋ ਜੀ, ਆਹ ਡਸਟਿੰਗ ਵਾਲੇ ਕੱਪੜੇ ਆਪਾਂ ਮਸ਼ੀਨ 'ਚ ਧੋ ਦੇਣੇ ਆ। ਆਪਣਾ ਫੋਨ ਚੱਕ ਲਿਆ, ਠੀਕ ਠੀਕ ਚਾਦਰਾਂ ਚੱਕ ਲਈਆਂ, ਪੱਖਾ ਬੰਦ ਕਰ ਦਈਏ।
मामी ने कमरा साफ कर दिया है।
ਹਾਂ, ਸਿਮਰਨ ਵੀ ਬੋਲ ਵੀ, ਕੀ ਬਾਤ ਹੈ, ਸਿਮਰਨ ਨੂੰ ਵੀ ਆ ਗਿਆ ਵਲੌਗ ਬਣਾਉਣਾ। ਹਾਂ, ਟਾਈਮ ਪੀਸ ਤਾਂ ਫੇਰ ਰਹਿ ਗਿਆ ਹਨਾ।
हम्म।
ਹੁਣ ਕਿੱਦਾਂ ਦਾ ਰਹੀ ਹੈ ਇਹਨੂੰ? ਇੱਕ ਮਿੰਟ, ਕਰਦੇ ਹਾਂ ਕੋਸ਼ਿਸ਼ ਹਨਾ। ਇਹ ਤਾਂ ਮੈਂ ਥੱਲੇ ਗੇਰ ਦਿੰਨੀ ਆ ਡਸਟਿੰਗ ਵਾਲੇ ਕੱਪੜੇ, ਠੀਕ ਆ ਨਾ? ਇਹ ਵੀ ਥੱਲੇ ਗੇਰ ਤੇ। ਇਹ ਵੀ ਥੱਲੇ ਗਏ ਤੇ ਇਹ ਤਾਂ ਸਾਫ਼ ਆ, ਇਹ ਤਾਂ ਚੱਕ ਕੇ ਲੈ ਜੂਗੇ ਹਨਾ। ਤੇ ਆਹ ਟਾਈਮ ਪੀਸ ਤਾਰ ਕੇ ਰੱਖਣਾ ਇਹਦੇ ਪਰ, ਦੇਖਾਂ ਕੋਸ਼ਿਸ਼ ਕਰਕੇ ਜੇ ਮੈਂ ਗਿਰ ਗਈ। ਹੈ ਵੀ ਦੂਸਰੀ ਕੁਰਸੀ ਹੈ।
हम्म, हिलने वाली।
ਦੇਖ ਲੈਂਦੇ ਹਾਂ ਚੱਲ ਹਨਾ। ਓ ਮਾਈ ਗॉड, ਓ ਮਾਈ ਗॉड, ਰੱਬਾ ਥੋੜੀ ਹਾਈਟ ਦੇ ਦਿੰਦਾ ਤਾਂ ਕਿਆ ਸੀ।
मेरा पहुंचेगा।
ਹੂੰ, ਤੂੰ ਮੇਰੇ ਤੋਂ ਲੰਬੀ ਆ।
हम्म।
ਤੂੰ ਮੇਰੇ ਨਾਲ ਸੱਟ ਖਾ ਲਈ ਭਾਈ। ਆ ਜਾ, ਕਮ ਔਨ। ਇੱਕ ਮਿੰਟ, ਏਦਾਂ ਨਹੀਂ ਗੱਲ ਬਣਨੀ, ਥੋੜਾ ਜਿਹਾ ਦਿਮਾਗ ਯੂਜ਼ ਕਰ ਲੈਣਾ ਚਾਹੀਦਾ ਹੈ। ਇੱਕ ਤਰੀਕਾ ਹੋਰ ਹੈ ਮੇਰੇ ਕੋਲ ਹਨਾ, ਦਿਮਾਗ ਨਾ ਬਾਅਦ ਚ ਕੰਮ ਆਉਂਦਾ। ਕੁਰਸੀ ਹੋਣੀ, ਮੈਂ ਕੁਰਸੀ ਲੈ ਕੇ ਆਉਂਦੀ ਹਾਂ। ਹਾਏ, ਕਿਤੇ ਛਿਪਕਲੀ ਤਾਂ ਨਹੀਂ ਹੋਊਗੀ? ਹੈਂ, ਛਿਪਕਲੀ ਤੋਂ ਤਾਂ ਮੈਨੂੰ ਬਹੁਤ ਡਰ ਲੱਗਦਾ। ਜੇ ਹੋਈ ਨਾ ਟਾਈਮ ਪੀਸ ਮੇਰਾ ਟੁੱਟ ਜਾਣਾ। ਓਹ, ਬਚ ਗਈ। ਚਲੋ ਹੁਣ ਮਤਲਬ ਸੈੱਲ ਆਪਾਂ ਜਦ ਮਰਜ਼ੀ ਪਾ ਸਕਦੇ ਹਾਂ, ਠੀਕ ਹੈ। ਇਹ ਕੁਰਸੀ ਵੀ ਨੀਚੇ ਲੈ ਕੇ ਜਾਣੀ ਆ। ਖੜਾ ਟਾਈਮ ਪੀਸ ਕਦੇ ਵੀ ਨਹੀਂ ਲਾਈਦਾ ਹੁੰਦਾ, ਪਤਾ ਨਹੀਂ ਕਿਉਂ ਨਹੀਂ ਲਾਈਦਾ ਹੁੰਦਾ, ਇੰਨਾ ਪਤਾ ਵੀ ਨਹੀਂ ਲਾਈਦਾ ਹੁੰਦਾ, ਠੀਕ ਆ ਸਿਮਰਨ? ਤੇ ਆ ਮੈਂ ਚੱਕਦੀ ਆ, ਆ ਕੁਰਸੀ ਤੂੰ ਚੱਕ ਲੈ, ਠੀਕ ਆ? ਓਕੇ ਜੀ, ਅਸੀਂ ਰੂਮ ਸੈੱਟ ਕਰਿਆ ਹੈ, ਬੜੀ ਮੁਸ਼ਕਿਲ ਨਾਲ ਕਰਿਆ ਹੈ। ਬਹੁਤ ਗਰਮੀ ਹੈ, ਬਹੁਤ ਗਰਮੀ ਹੈ ਬਾਈ। ਇਹਦੇ 'ਚ ਆਪਾਂ ਸੈੱਲ ਕਿੱਦਾਂ ਦਾ ਪੈਣਾ ਏ ਚੈੱਕ ਕਰ ਲਈਏ। ਸਿਮਰਨ ਨੇ ਪਾਊਗੀ ਸੈੱਲ ਤਾਂ ਹਨਾ। ਸਿਮਰਨ ਨੇ ਨੀਚੇ ਟਾਈਮ ਪੀਸ 'ਚ ਹੀ ਪਾਇਆ ਸੀ।
इसमें डाला था मैंने।
ਹਾਂ, ਇੱਧਰ ਪਾਇਆ ਸੀ, ਕੱਲ੍ਹ ਨੂੰ ਪਾ ਦੀ, ਠੀਕ ਹੈ। ਤੇ ਆਹ ਚਾਦਰਾਂ ਆਪਾਂ ਨੇ ਉੱਥੇ ਹੀ ਰੱਖੀਆਂ ਹੋਣੀਆਂ ਤੇ ਮੈਂ ਉਹ ਉਹ ਖਲਾਰਾ ਜਿਹੜਾ ਉੱਪਰੋਂ ਗੇਰਿਆ ਨਹੀਂ ਸੀ, ਫਿਰ ਇੰਨਾ ਸਮਾਨ ਆਉਂਦਾ ਨਹੀਂ ਨਾ। ਆਹ ਕੁਰਸੀ ਆਪਣੀ ਟੁੱਟ ਗਈ ਆ, ਠੀਕ ਆ। ਇਹ ਆਪਾਂ ਸਟੋਰ 'ਚ ਰੱਖ ਦੇਣੀ ਆ। ਇਹ ਜਿਹੜਾ ਇਹ ਸਮਾਨ ਆਪਣਾ ਇਹ ਵੀ ਆਪਣਾ ਜਦੋਂ ਪ੍ਰੈਸ ਕਰਦੇ ਨਾ ਕੱਪੜੇ, ਉਦੋਂ ਕੰਮ ਆਉਂਦੇ ਹੈਂਗਰ, ਠੀਕ ਆ। ਤੇ ਆਹ ਸਾਰਾ ਕੁਛ ਮੈਂ ਇੱਥੇ ਕਰੀ, ਪਹਿਲਾਂ ਮੈਂ ਉਹ ਸਾਂਭ ਦਿੰਦੀ ਹਾਂ ਨਾ, ਮਤਲਬ ਉਹ ਧੋਣੇ ਵਾਲੇ ਸਵੇਰੇ ਵਾਸ਼ਿੰਗ ਦਾ ਕੰਮ ਸਵੇਰੇ ਹੋਊਗਾ। ਹੁਣ ਨਾ ਬਸ ਹੁਣ ਨਾ ਮੈਂ ਤਾਂ ਹੁਣ ਤਾਂ ਮੈਂ ਨਹਾ ਕੇ ਨਾ ਸੋ ਜਾਣਾ, ਮੈਂ ਤਾਂ ਇੰਨੀ ਥੱਕ ਗਈ ਨਾ, ਠੀਕ ਆ। ਓਕੇ, ਕਿਚਨ ਦਾ ਕੰਮ ਪਹਿਲਾਂ ਕਰਤਾ ਸੀ, ਕਿਉਂਕਿ ਅਗਰ ਮੈਂ ਉੱਪਰ ਕੰਮ ਕਰਕੇ ਆਂਦੀ ਨਾ, ਜੇ ਕਿਚਨ ਦਾ ਕੰਮ ਕਰਨਾ ਪੈਂਦਾ ਨਾ, ਫੇਰ ਨਹੀਂ ਹੋਣਾ ਸੀ ਬਹੁਤ। ਪਤਾ ਨਹੀਂ ਅੱਜ ਕਿੰਨੀ ਗਰਮੀ ਹੋਣੀ ਆ। ਲਓ ਸਿਮਰਨ ਨੂੰ ਪਾਣੀ ਪਿਲਾ ਦਈਏ, ਵਿਚਾਰੀ ਨੇ ਬਹੁਤ ਵੀਡੀਓ ਬਣਾਈ ਆ। ਜ਼ਿਆਦਾ ਚੰਗੀ ਤਰ੍ਹਾਂ ਨਾ ਕਰਾਂਗੇ ਦੀਵਾਲੀ ਨੂੰ, ਕਿਉਂਕਿ ਦੀਵਾਲੀ ਨੂੰ ਵੀ ਤਾਂ ਕਰਦੇ ਹੁੰਦੇ ਆ ਕੀ ਨਾ, ਫਿਰ ਜ਼ਿਆਦਾ ਠੰਡਾ ਆ ਜਾਂਦੀਆਂ ਹਨਾ। ਸਿਮਰਨ ਉਹ ਪਾਣੀ ਪੀਏਗੀ, ਪਾਣੀ ਪੀਣਾ ਸਿਮਰਨ?
हाँ जी।
ਮੈਂ ਵੀ ਪਾਣੀ ਪੀਊਂਗੀ। ਠੰਡਾ ਪੀਊਂਗੀ?
नॉर्मल।
ਨਹੀਂ, ਜ਼ਿਆਦਾ ਠੰਡਾ ਪੀਊਂਗੀ?
नहीं, मैं पा लूँगी फिर।
ਤੋ ਇਹ 'ਚ ਮਿਕਸ ਕਰਕੇ ਪਾਣੀ ਪੀਊਂਗੇ ਆਪਾਂ ਥੋੜਾ ਜਿਹਾ। ਸੁੱਚ ਚੱਕ ਜਾਂਦੀ ਆ ਵੀ ਵੀ ਤੂੰ ਚੱਲਦਾ ਰਹਿਣ ਦੇ, ਤੇ ਦਿਮਾਗ ਬਹੁਤ ਖਾਂਦੀ ਆ। ਓ ਮਾਈ ਗॉड, ਹਾਏ ਰੱਬਾ, ਓਕੇ ਪਸੀਨਾ। ਚਲ ਵਲੌਗ ਦੀ ਸਮਾਪਤੀ ਕਰਦੇ ਹਾਂ ਪਾਣੀ ਪੀ ਕੇ।
मेरी मामी ने ना आज ना बड़ी मुश्किल से ना ऊपर का रूम बहुत मुश्किल से साफ करा। मेरी मामी से गर्मी नहीं झेली जाती।
ਬਹੂਆਂ ਦੇ ਕੰਮ ਹੁੰਦੇ ਆ ਇਹ, ਪਤਾ ਮੈਂ ਮੇਰੀ ਬੁਰੀ ਹਾਲਤ ਹੋ ਗਈ, ਮੈਂ ਰੋਟੀ ਸਬਜ਼ੀ ਬਣਾ ਸਕਦੀ ਹਾਂ ਬਸ। ਉਹ ਤਾਂ ਚਲੋ ਹੁਣ ਕਿਆ ਕਰੀਏ ਹਨਾ, ਸਾਥ ਦੇਣਾ ਪੈਂਦਾ ਬੱਚਿਆਂ ਦਾ। ਚਲੋ ਗਾਇਜ਼ ਓਕੇ ਬਾਏ, ਸਤਿ ਸ਼੍ਰੀ ਅਕਾਲ। ਵਲੌਗ ਪੂਰਾ ਦੇਖ ਲਿਓ ਪਲੀਜ਼, ਠੀਕ ਆ। ਦੇਖੋ ਕਿਆ ਹਾਲਤ ਹੋਈ ਵੀ ਆ, ਹੂੰ ਬਹੁਤ ਬੁਰਾ ਹਾਲ ਆ। ਕੋਈ ਵੀ ਵੈਦਰ ਨਾ ਠੀਕ ਨਹੀਂ ਹੈਗਾ, ਠੰਡ ਹੋ ਜ਼ਿਆਦਾ, ਬਰਸਾਤ ਹੋ ਜ਼ਿਆਦਾ, ਗਰਮੀ ਹੋ ਜ਼ਿਆਦਾ, ਹਨਾ। ਬਸ ਇੱਕ ਫਰਵਰੀ ਔਰ ਨਵੰਬਰ 'ਚ ਠੀਕ ਰਹਿੰਦਾ ਵੈਦਰ। ਚਲੋ ਗਾਇਸ ਸਤਿ ਸ਼੍ਰੀ ਅਕਾਲ, ਵਲੌਗ ਪੂਰਾ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼।
चलो नो।
ਅਗਰ ਤੁਸੀਂ ਨਵੇਂ ਜੁੜੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਸਿਮਰਨ ਹੈ, ਹਾਂ ਇਹ ਸਿਮਰਨ ਹੈ, ਇੱਥੇ ਦੀ ਇਹ ਦੋਹਤੀ ਹੈ।
और शेयर शेयर भी करना।
ਸਿੱਧਾ ਕਰ ਕੈਮਰਾ। ਵੀਡੀਓ ਸਿਮਰਨ ਹਰਜੀਤ ਹਰਜੀਤ ਜਿਹੜੀ ਆਪਣੀ, ਉਹ ਦੋਨੇ ਜਣਾ ਇੱਕੋ ਫੈਮਿਲੀ ਦੇ ਮੈਂਬਰ ਏ, ਆਪਣਾ ਵੀਡੀਓ ਸ਼ੂਟ ਕਰ ਲੈਂਦੀਆਂ ਏ। ਇਹਨਾਂ ਨੂੰ ਸ਼ੌਂਕ ਆ, ਜ਼ਬਰਦਸਤੀ ਤਾਂ ਨਹੀਂ ਮੈਂ ਤੁਹਾਨੂੰ ਕਹਿੰਦੀ, ਇਹਨਾਂ ਨੂੰ ਸ਼ੌਂਕ ਆ ਤੇ ਇਹ ਇਹ ਆਪਣਾ ਸ਼ੌਂਕ ਪੂਰਾ ਕਰ ਲੈਂਦੀ, ਮੇਰੀ ਵੀਡੀਓ ਬਣ ਜਾਂਦੀ ਆ ਨਾ, ਦੋਨੇ ਕੰਮ ਹੋ ਜਾਂਦੇ ਆ। ਤੈਨੂੰ ਨੀ ਗਰਮੀ ਆਈ, ਮੈਨੂੰ ਇੰਨੀ ਗਰਮੀ ਕਿਉਂ ਆਈ ਆ? ਹਾਂ, ਤੂੰ ਤਾਂ ਮੇਰੇ ਨਾਲ ਖੜੀ ਸੀ। ਹਾਂ, ਇੱਕ ਬੁਰਾ ਹਾਲ ਆ ਪਸੀਨੇ ਦਾ। ਚਲੋ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।